ਸਤਿ ਸ਼੍ਰੀ ਅਕਾਲ, ਪੰਜਾਬ ਅਪਡੇਟ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਵਿਧਾਨ ਸਭਾ ਹਲਕਾ ਮਹਿਲ ਕਲਾਂ ਦੇ ਪਿੰਡ ਠੀਕਰੀਵਾਲਾ ਦੇ ਵਿੱਚ ਸ਼ਹੀਦ ਸੇਵਾ ਸਿੰਘ ਠੀਕਰੀਵਾਲਾ ਦੀ 92ਵੀਂ ਬਰਸੀ ਦੇ ਸੂਬਾਈ ਪੱਧਰੀ ਸਮਾਗਮ ਦੌਰਾਨ ਪੰਜਾਬ ਸਰਕਾਰ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਆਮ ਆਦਮੀ ਪਾਰਟੀ ਦੇ ਸੂਬਾਈ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਅਤੇ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਦੇ ਵੱਲੋਂ ਸ਼ਰਧਾਂਜਲੀ ਭੇਟ ਕੀਤੀ ਗਈ। ਇਸ ਦੌਰਾਨ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਨੇ ਕਿਹਾ ਕਿ ਠੀਕਰੀਵਾਲੇ ਵਾਸੀ ਉਸ ਧਰਤੀ ਦੇ ਵਾਰਿਸ ਹਨ ਜਿੱਥੇ ਸੇਵਾ ਸਿੰਘ ਠੀਕਰੀਵਾਲਾ ਨੇ ਲੋਕਾਂ ਦੇ ਭਲੇ ਦੀ ਜੰਗ ਸ਼ੁਰੂ ਕੀਤੀ ਸੀ। ਉਹਨਾਂ ਨੇ ਦੁਨਿਆਵੀ ਆਰਾਮ ਛੱਡ ਕੇ ਦੇਸ਼ ਦੇ ਲਈ ਲੜਾਈ ਲੜੀ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਪਿੰਡ ਠੀਕਰੀਵਾਲਾ ਨਾਲ ਸੰਬੰਧਿਤ ਸਾਰੇ ਕੰਮ ਜਲਦ ਹੀ ਨੇਪਰੇ ਚਾੜ੍ਹੇ ਜਾਣਗੇ। ਉਹਨਾਂ ਦੱਸਿਆ ਕਿ ਪਟਿਆਲਾ ਸ਼ਹਿਰ ਦੇ ਵਿੱਚ ਸਥਿਤ ਸ਼ਹੀਦ ਸੇਵਾ ਸਿੰਘ ਠੀਕਰੀਵਾਲਾ ਦੇ ਬੁੱਤ ਦੀ ਦਿੱਖ ਨੂੰ ਹੋਰ ਬਿਹਤਰ ਬਣਾਉਣ ਦੇ ਲਈ ਉੱਥੇ ਲੱਗੀਆਂ ਸੋਲਰ ਲਾਈਟਾਂ ਨੂੰ ਸਹੀ ਤਰੀਕੇ ਦੇ ਨਾਲ ਲਗਾਉਣ ਦੇ ਲਈ ਪ੍ਰਸ਼ਾਸਨ ਨੂੰ ਨਿਰਦੇਸ਼ ਦਿੱਤੇ ਗਏ ਨੇ।
ਦੁਨੀਆ ਤੇ ਰੋਜ਼ ਲੱਖਾਂ ਲੋਕ ਜੰਮਦੇ ਨੇ ਤੇ ਲੱਖਾਂ ਮਰਦੇ ਆ, ਪਰ ਕੋਈ ਦਹਾਕਿਆਂ ਦੇ ਬਾਅਦ, ਸਦੀਆਂ ਦੇ ਬਾਅਦ ਕੋਈ ਇਦਾਂ ਦਾ ਯੋਧਾ ਜੰਮਦਾ ਜਿਹਨੂੰ ਰਹਿੰਦੀ ਦੁਨੀਆ ਦੇ ਤੱਕ ਯਾਦ ਕੀਤਾ ਜਾਂਦਾ। ਤੇ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਉਹਨਾਂ ਦੇ ਵਿੱਚੋਂ ਇੱਕ ਨੇ, ਪ੍ਰਜਾ ਮੰਡਲ ਦੇ ਸ਼ਹੀਦ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਵਿਰੁੱਧ ਲੜਾਈ ਲੜੀ ਤੇ ਉਹ ਮੂਵਮੈਂਟ ਦੇਸ਼ ਆਜ਼ਾਦ ਕਰਵਾਉਣ ਲਈ, ਜਿਨ੍ਹਾਂ ਦੇ ਕਰਕੇ ਅੱਜ ਭਾਵੇਂ ਮੈਂ ਲੋਕ ਸਭਾ 'ਚ ਹਾਂ, ਅਮਨ ਜੀ ਵਿਧਾਨ ਸਭਾ 'ਚ ਹੈ, ਕੁਲਵੰਤ ਪੰਡੋਰੀ ਜੀ, ਹਰਪਾਲ ਚੀਮਾ ਜੀ, ਜੇ ਡੈਮੋਕ੍ਰੈਟਿਕ ਸਿਸਟਮ ਬਣਿਆ, ਜੇ ਲੋਕਤੰਤਰ ਬਣਿਆ ਤਾਂ ਇਹਨਾਂ ਯੋਧਿਆਂ ਦੇ ਕਰਕੇ ਬਣਿਆ। ਸੋ ਮੈਂ ਅੱਜ ਉਹਨਾਂ ਦੀ ਬਰਸੀ ਤੇ ਉਹਨਾਂ ਨੂੰ ਸਜਦਾ ਕਰਦਾ। ਤੇ ਮੈਂ ਇੱਥੇ ਜਦੋਂ ਆਪੋਜੀਸ਼ਨ ਦੇ ਵਿੱਚ ਸੀ, ਵਿਰੋਧੀ ਧਿਰ ਸੀ, ਅਸੀਂ ਉਦੋਂ ਵੀ ਇੱਥੇ ਆਉਂਦੇ ਰਹੇ ਹਾਂ। ਮੈਂ ਤੇ ਪੰਡੋਰੀ ਸਾਹਿਬ, ਮਾਨ ਸਾਹਿਬ ਵੀ ਇੱਥੇ ਆਉਂਦੇ ਰਹੇ ਆ। ਤੇ ਪਿਛਲੇ ਤਕਰੀਬਨ 4 ਸਾਲ ਤੋਂ ਜਦੋਂ ਤੋਂ ਸਰਕਾਰ ਹੈ ਤੇ ਉਦੋਂ ਵੀ ਹਰ ਸਾਲ ਅਸੀਂ ਇੱਥੇ ਆ ਕੇ ਜਿਹੜੇ ਸ਼ਰਧਾ ਦੇ ਫੁੱਲ ਆ ਉਹ ਭੇਟ ਕਰਦੇ ਆ। ਪਰ ਇਹਦੇ ਨਾਲ ਨਾਲ ਕਿਉਂਕਿ ਜਦੋਂ ਅਸੀਂ ਵਿਰੋਧੀ ਧਿਰ ਚ ਆਉਂਦੇ ਸੀ, ਅਸੀਂ ਸਰਕਾਰ ਦੀਆਂ ਜੋ ਉਦੋਂ ਮੌਜੂਦਾ ਸੀ ਉਹਦੀਆਂ ਨਾਕਾਮੀਆਂ ਦੱਸਦੇ ਸੀ ਤੇ ਮੌਜੂਦਾ ਸਰਕਾਰ ਆਪਣੀਆਂ ਪ੍ਰਾਪਤੀਆਂ ਦੱਸਦੀ ਹੈ। ਹੁਣ ਵੀ ਕੱਲ੍ਹ ਨੂੰ ਵਿਰੋਧੀ ਧਿਰ ਨੇ ਆਉਣਾ, ਉਹਨਾਂ ਨੇ ਸਾਡੀਆਂ ਕਮੀਆਂ ਪੇਸ਼ੀਆਂ ਦੱਸਣੀਆਂ ਨੇ। ਪਰ ਸਾਧ ਸੰਗਤ ਜੀ, ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜਾ, ਕਿਉਂਕਿ ਕੋਈ ਕੰਮ ਕੋਈ ਸਰਕਾਰ ਇਹ ਨਹੀਂ ਵੀ ਸਾਰੇ ਕੰਮ ਕਰ ਦੂਗੀ, ਪਰ ਤੁਸੀਂ ਸਾਰੇ ਲੋਕ ਪਿੰਡਾਂ ਦੇ ਰਹਿਣ ਵਾਲੇ ਹੋ। ਤਕਰੀਬਨ 3.75 ਸਾਲ ਦਾ ਸਮਾਂ ਹੋਇਆ ਆਮ ਆਦਮੀ ਪਾਰਟੀ ਸਰਕਾਰ ਬਣੀ ਨੂੰ। ਬੜੇ ਇਦਾਂ ਦੇ ਕੰਮ ਨੇ ਜਿਹੜੇ ਅੱਜ ਤੱਕ ਸਾਡੇ ਇਲਾਕੇ 'ਚ, ਪੰਜਾਬ 'ਚ ਕਦੇ ਕਿਸੇ ਸਰਕਾਰ ਨੇ ਨਹੀਂ ਕੀਤੇ। ਆ ਸਾਡਾ ਇਲਾਕਾ, ਕਿਉਂਕਿ ਮੈਂ ਵਜ਼ੀਰ ਰਿਹਾ ਨਹਿਰੀ ਮਹਿਕਮੇ ਦਾ, ਕਦੇ ਮੈਨੂੰ ਲੱਗਦਾ ਵੀ ਪੰਜੀ ਵੀ ਕਿਸੇ ਸਰਕਾਰ ਵੱਲੋਂ ਨਹੀਂ ਸੀ ਆਈ। ਵਿੱਤ ਮੰਤਰੀ ਸਾਹਿਬ ਚਲੇ ਗਏ। ਪਿਛਲੇ 3.75 ਸਾਲ 'ਚ 300 ਕਰੋੜ ਤੋਂ ਉੱਪਰ ਰੁਪਈਆ ਸਾਡੇ ਇਲਾਕੇ 'ਚ ਕੇਵਲ ਨਹਿਰੀ ਮਹਿਕਮੇ ਦਾ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਨੇ ਦਿੱਤਾ। ਤੁਸੀਂ ਦੇਖੋ ਵੀ ਕਰੋੜਾਂ ਰੁਪਏ ਦੀਆਂ ਪਾਈਪਲਾਈਨਾਂ, ਨਵੇਂ ਸੂਏ, ਨਵੀਆਂ ਕੱਸੀਆਂ ਆ ਜਿਹੜੀਆਂ ਮੈਨੂੰ ਲੱਗਦਾ ਵੀ ਜਿੰਨੇ ਬਜ਼ੁਰਗ ਬੈਠੇ ਆ ਇਹਨਾਂ ਦੀ ਵੀ ਸੁਰਤ ਤੋਂ ਜਿਹੜਾ ਸੂਏ ਪਹਿਲਾਂ ਬਣੇ ਹੋਏ ਸੀ ਉਹ ਸੂਏ ਸਰਕਾਰ ਦੇ ਵਿੱਚ ਬਣੇ ਆ। ਕਿੰਨੇ ਇਦਾਂ ਦੇ ਪਿੰਡ ਨੇ, ਕਿੰਨੇ ਇਦਾਂ ਦੇ ਮੋਘੇ ਆ, ਕਿੰਨੀ ਇਦਾਂ ਦੀ ਜ਼ਮੀਨ ਇਕੱਲੇ ਸਾਡੇ ਇਲਾਕੇ 'ਚ ਨਹੀਂ ਪੂਰੇ ਪੰਜਾਬ ਦੇ ਵਿੱਚ ਜਿਹਨੂੰ ਪਹਿਲੀ ਵਾਰੀ ਨਹਿਰੀ ਪਾਣੀ ਲੱਗਿਆ ਤਾਂ ਇਸ ਸਰਕਾਰ ਦੇ ਵਿੱਚ ਲੱਗਿਆ। ਮੈਂ ਮੰਤਰੀ ਰਿਹਾ ਇੱਥੇ, ਸਾਰੀਆਂ ਪਾਰਟੀਆਂ SYL ਦੇ ਰੌਲਾ ਜਾਂ ਜੀ ਹਰਿਆਣੇ ਨੂੰ ਪਾਣੀ ਦਿੰਦੇ, ਰਾਜਸਥਾਨ ਨੂੰ ਪਾਣੀ ਦਿੰਦੇ, ਸਾਰੇ ਰੌਲਾ ਪਾਉਂਦੇ ਰਹੇ, ਪਰ ਪਹਿਲੀ ਵਾਰ ਜੇ ਕਿਸੇ ਸਰਕਾਰ ਨੇ ਪੰਜਾਬ ਦੇ ਹਿੱਸੇ ਦਾ ਪਾਣੀ ਪੰਜਾਬ 'ਚ ਰੋਕਿਆ ਤਾਂ ਆਮ ਆਦਮੀ ਪਾਰਟੀ ਦੀ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਰੋਕਿਆ। ਹਰਿਆਣਾ ਵਾਲੇ ਰੌਲਾ ਪਾਉਂਦੇ ਸੀ, ਰਾਜਸਥਾਨ ਵਾਲੇ ਪਾਉਂਦੇ ਸੀ ਵੀ ਭਾਈ ਸਾਨੂੰ ਸਾਡਾ ਪਾਣੀ ਨਹੀਂ ਦਿੰਦੇ। ਅਸਲ 'ਚ ਉਹ ਆਪਦਾ ਪਾਣੀ ਪਹਿਲਾਂ ਲੈ ਲੈਂਦੇ ਸੀ ਤੇ ਜਦੋਂ ਪੰਜਾਬ ਸਰਕਾਰ ਪੰਜਾਬ ਦਾ ਪਾਣੀ ਪੰਜਾਬ 'ਚ ਵਰਤਦੀ ਨਹੀਂ ਸੀ ਤਾਂ ਵਾਧੂ ਪਾਣੀ ਪੰਜਾਬ ਦਾ ਲੈ ਕੇ ਜਾਂਦੇ ਸੀ, ਕਿਉਂਕਿ ਕੁਦਰਤੀ ਵਹਾਅ ਹੈ, ਪਹਾੜਾਂ ਤੋਂ ਪਾਣੀ ਆਉਣਾ ਹੈ। ਜੇ ਅਸੀਂ ਪੰਜਾਬ ਦਾ ਪਾਣੀ ਪੰਜਾਬ 'ਚ ਨਹੀਂ ਵਰਤਾਂਗੇ ਤਾਂ ਉਹਨੇ ਹਰਿਆਣਾ ਨੂੰ ਵੀ ਜਾਣਾ, ਰਾਜਸਥਾਨ ਨੂੰ ਵੀ ਜਾਣਾ। ਇਹ ਮੈਂ ਵਧਾਈ ਦਿੰਦਾ ਮੁੱਖ ਮੰਤਰੀ ਪੰਜਾਬ ਨੂੰ, ਜਿਹਨੇ ਹਜ਼ਾਰਾਂ ਕਰੋੜ ਰੁਪਈਆ ਪੰਜਾਬ 'ਚ ਪਾਣੀਆਂ ਤੇ, ਪਾਈਪਲਾਈਨਾਂ ਤੇ, ਆ ਜਿਹੜੇ ਸਾਡੇ ਖਾਲ ਢਹਿ ਗਏ ਸੀ ਉਹਨਾਂ ਤੇ ਲਾਇਆ ਤੇ 40% ਤਕਰੀਬਨ ਨਹਿਰੀ ਪਾਣੀ ਦੀ ਵਰਤੋਂ ਪੰਜਾਬ 'ਚ ਵਧਾਈ ਤੇ ਪੰਜਾਬ ਦਾ ਪੰਜਾਬੀ ਪਾਣੀ ਪੰਜਾਬ 'ਚ ਰੋਕਿਆ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ ਜਿਹਦਾ ਮੈਨੂੰ ਲੱਗਦਾ ਕਿ ਕਦੇ ਕਿਸੇ ਸਰਕਾਰ ਨੇ ਇਹਦੇ ਤੇ ਕੰਮ ਨਹੀਂ ਕੀਤਾ।
ਫਿਲਹਾਲ ਪੰਜਾਬ ਅਪਡੇਟ ਦੇ ਵਿੱਚ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।